YouTube channel Kohinoor ਦੇਖ ਰਹੇ ਸਾਰੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ। ਮੈਂ ਯਾਦਵਿੰਦਰ ਸਿੰਘ ਗਿੱਲ। ਅੱਜ ਤੁਹਾਨੂੰ ਦਿਖਾਉਂਦੇ ਆ ਪਿੰਡ ਉੱਡਤ ਸੈਦੇਵਾਲਾ, ਜ਼ਿਲ੍ਹਾ ਮਾਨਸਾ ਦੇ ਸਰਪੰਚ ਸਾਹਿਬ ਸਰਦਾਰ ਬਲਜੀਤ ਸਿੰਘ ਗਿੱਲ ਵੱਲੋਂ ਵਿਕਾਸ ਕਾਰਜ ਕੀਤੇ ਜਾ ਰਹੇ ਨੇ ਪਿੰਡ ਦੇ। ਆ ਗੁਰਦੁਆਰਾ ਸਾਹਿਬ ਦੇ ਨਾਲ ਨਾਲ, ਜੋ ਕਿ ਬਹੁਤ ਜ਼ਿਆਦਾ ਘਾਹ ਬੂਟੀ ਉੱਗੀ ਹੋਈ ਹੈ, ਬਹੁਤ ਜ਼ਿਆਦਾ ਨਾਲੀਆਂ ਵੀ ਬੰਦ ਪਈਆਂ ਨੇ, ਪਾਣੀ ਲੰਘਣ ਨੂੰ ਵੀ ਕਿਸੇ ਪਾਸੇ ਥਾਂ ਨਹੀਂ ਹੈਗਾ। ਇਹਦੀ ਸਫਾਈ ਕਰਵਾ ਕੇ ਇੱਥੇ ਲੋਕ ਟਾਇਲ ਲਾਉਣ ਦੀ ਸਕੀਮ ਕੀਤੀ ਗਈ ਹੈ। ਆਹ ਕੰਮ ਚੱਲ ਰਿਹਾ ਹੈ, ਤੁਹਾਨੂੰ ਦਿਖਾਉਂਦੇ ਆ। ਪਿੰਡ ਦੇ ਨੌਜਵਾਨ ਵੱਧ ਚੜ੍ਹ ਕੇ ਹਿੱਸਾ ਲੈ ਰਹੇ ਨੇ। ਇਧਰੋਂ ਸਾਰੀ ਮਿੱਟੀ ਜੀਸੀਬੀ ਨਾਲ ਚੱਕ ਕੇ ਖਾਲੀ ਪੱਟੀ ਗਈ ਆ, ਬਿਉਂਤ ਨਾਲ ਬਣਾਈ ਜਾਊਗੀ, ਲੋਕ ਟਾਇਲ ਲਾਊ ਸਰਪੰਚ ਬਲਜੀਤ ਸਿੰਘ ਜੀ ਗਿੱਲ। ਕੀ ਹਾਲ ਹੈ ਸਰਪੰਚ ਸਾਹਿਬ?
ਠੀਕ ਹੈ ਜੀ, ਵਧੀਆ ਜੀ।
ਚੱਕੀ ਜਾਂਦੇ ਫੱਟੇ ਕੰਮ ਤੇ?
ਹਾਂਜੀ ਹਾਂਜੀ, ਵਧੀਆ ਜੀ।
ਬਹੁਤ ਵਧੀਆ। ਖਾਲੀ ਪੱਟ ਕੇ ਇਹਦੇ 'ਚ ਰੂੜੀ ਪਾਈ ਜਾਊਗੀ, ਇਸ ਨੂੰ ਚੰਗੀ ਤਰ੍ਹਾਂ ਕੁੱਟ ਕੇ ਰੇਤਾ ਪਾ ਕੇ ਫਿਰ ਲੋਕ ਟਾਇਲ ਦਾ ਕੰਮ ਸ਼ੁਰੂ ਕੀਤਾ ਜਾਊਗਾ। ਸਰਪੰਚ ਬਲਜੀਤ ਸਿੰਘ ਦੀ ਇਹ ਖੂਬੀ ਆ ਵੀ ਇਹ ਸਰਪੰਚੀ ਘੱਟ ਕਰਦੇ ਨੇ ਤੇ ਸੇਵਾ ਜ਼ਿਆਦਾ ਕਰਦੇ ਨੇ। ਦੇਖੋ, ਕਹੀ ਨਾਲ ਆਪ ਹੀ ਘਾਹ ਕੱਟੀ ਜਾਂਦੇ ਨੇ, ਨਾਲ ਦੇ ਪਿੰਡ ਦੇ ਜੋ ਨੌਜਵਾਨ ਲੱਗੇ ਹੋਏ ਨੇ ਸੇਵਾ ਤੇ। ਜੋ ਕਿ ਦੇਖਣ ਨੂੰ ਬਹੁਤ ਘੱਟ ਮਿਲਦਾ। ਆਮ ਤਾਂ ਸਰਪੰਚ ਸਾਈਡ ਤੇ ਖੜ੍ਹ ਕੇ ਕੰਮ ਕਰਵਾਉਂਦੇ ਨੇ।